ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਵਲੋਂ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਦੇ ਬਟਾਲਾ ਧਰਨੇ ਦਾ ਕੀਤਾ ਸਮਰਥਨ। ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ ਨੇ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਵੱਲੋਂ ਦਸ ਅਗਸਤ ਨੂੰ ਬਟਾਲਾ ਵਿਖੇ ਐਸਐਸਪੀ ਦਫ਼ਤਰ ਦੇ ਘੇਰਾਵ ਦੇ ਐਲਾਨ ਦਾ ਕੀਤਾ ਸਮਰਥਨ। ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਜੀ ਪੱਤਰਕਾਰ ਸਾਥੀਓ, ਜੈ ਹਿੰਦ। ਮੈਂ ਹਰਪਾਲ ਸਿੰਘ ਭੰਗੂ। ਅ, ਪਿਛਲੇ ਦਿਨੀਂ ਜੋ ਬਟਾਲੇ ਦੇ ਵਿੱਚ ਕਾਫੀ ਜਿਹੜਾ ਮੈਟਰ ਦਾ ਤੁਹਾਨੂੰ ਪਤਾ ਹੀ ਆ, ਉਸ ਨੂੰ ਲੈ ਕੇ ਅੱਜ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਜਿਹੜੇ ਚੇਅਰਮੈਨ ਸਰਦਾਰ ਮਨਿੰਦਰ ਸਿੰਘ ਜੀ ਦੇ ਨਾਲ ਅੱਜ ਡਿਸਕਸ ਇੱਕ ਮੀਟਿੰਗ ਹੋਈ ਆ ਤੇ ਇਹਨਾਂ ਜੋ ਅ, ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਜਿਹੜਾ ਦਸ ਅਗਸਤ ਨੂੰ ਮਾਨਯੋਗ ਐਸਐਸਪੀ ਬਟਾਲਾ ਜੀ ਦੇ ਦਫ਼ਤਰ ਦਾ ਜੋ ਘਿਰਾਓ ਦਾ ਜਿਹੜਾ ਇਹਨਾਂ ਨੇ ਕਰਨ ਦਾ ਪ੍ਰੋਗਰਾਮ ਉਲੀਕਿਆ ਸੀ ਚੇਅਰਮੈਨ ਮਨਿੰਦਰ ਜੀ ਉਹਨਾਂ ਨੇ, ਉਸ ਨੂੰ ਲੈ ਕੇ ਅੱਜ ਜਿਹੜਾ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਨੇ ਦੇ ਨਾਲ ਜੋ ਬੈਠ ਕੇ ਅੱਜ ਸਾਡੀ ਸਾਰੇ ਸਮੂਹ ਅਹੁਦੇਦਾਰਾਂ ਦੇ ਨਾਲ ਮੀਟਿੰਗ ਹੋਈ ਆ ਤੇ ਉਸ ਅ, ਅੱਜ ਸਮਰਥਨ ਦਿੱਤਾ ਗਿਆ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਵੱਲੋਂ ਕਿ ਸਰਦਾਰ ਮਨਿੰਦਰ ਸਿੰਘ ਜੋ ਚੇਅਰਮੈਨ ਨੇ ਸਾਡੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ, ਇਹਨਾਂ ਦੇ ਨਾਲ ਅਸੀਂ ਚਟਾਨ ਵਾਂਗ ਖੜ੍ਹੇ ਹਾਂ ਤੇ ਜੋ ਇਹਨਾਂ ਦਾ ਦਸ ਅਗਸਤ ਨੂੰ ਜੋ ਪ੍ਰੋਗਰਾਮ ਉਲੀਕਿਆ ਵਾ, ਅਸੀਂ ਆਪਣੀ ਸੁਸਾਇਟੀ ਜਿਹੜੀ ਆ ਉਹਨਾਂ ਦੇ ਨਾਲ ਡਟ ਕੇ ਜਿਹੜਾ ਉੱਥੇ ਸਾਥ ਦੇਵੇਗੀ। ਜਿੱਥੇ ਪੱਤਰਕਾਰਾਂ ਦੀ ਕੋਈ ਗੱਲ ਆਉਂਦੀ ਆ ਤੇ ਉੱਥੇ ਸਾਡੇ ਮਨ ਮੁਟਾਵ ਜਿਹੜੀ ਇੱਕ ਅਲੱਗ ਚੀਜ਼ ਹੈ, ਸਾਡੇ ਜਿੰਨੇ ਮਰਜ਼ੀ ਹੋਣ, ਪਰ ਜਿੱਥੇ ਸਾਡੇ ਪੱਤਰਕਾਰਾਂ ਦਾ ਮੈਟਰ ਆਏਗਾ ਉੱਥੇ ਅਸੀਂ ਪਿੱਛੇ ਨਹੀਂ ਹਟਾਂਗੇ। ਤਾਂ ਅਸੀਂ ਚੇਅਰਮੈਨ ਮਨਿੰਦਰ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਦਸ ਅਗਸਤ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਵਾ, ਅਸੀਂ ਚਟਾਨ ਵਾਂਗ ਤੁਹਾਡੇ ਨਾਲ ਪੂਰੀ ਜਿਹੜੀ ਛੇਹਰਟਾ ਪ੍ਰੈਸ ਸੋਸਾਇਟੀ ਦੇ ਜਿਹੜੇ ਅਹੁਦੇਦਾਰ ਮੈਂਬਰ ਸਾਹਿਬਾਨ ਆ ਤੇ ਨਾਲ ਖੜ੍ਹੇ ਆ।
ਅੱਜ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਤੇ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਦੇ ਅਹੁਦੇਦਾਰਾਂ ਦੀ ਇੱਕ ਮੀਟਿੰਗ ਹਰਪਾਲ ਸਿੰਘ ਭੰਗੂ ਜੀ ਦੇ ਦਫ਼ਤਰ ਵਿੱਚ ਕੀਤੀ ਗਈ ਹੈ ਤੇ ਅੱਜ ਦੀ ਮੀਟਿੰਗ ਦਾ ਏਜੰਡਾ ਸੀ ਕਿ ਦਸ ਤਰੀਕ ਨੂੰ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਵੱਲੋਂ ਜੋ ਬਟਾਲਾ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਹੈ, ਉਹਦੇ ਤੇ ਵਿਚਾਰਾਂ ਕੀਤੀਆਂ ਗਈਆਂ ਨੇ। ਤੇ ਮੈਂ ਧੰਨਵਾਦੀ ਹਾਂ ਹਰਪਾਲ ਸਿੰਘ ਭੰਗੂ ਜੀ ਦਾ, ਇਹਨਾਂ ਨੇ ਅੱਜ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਨੂੰ ਆਪਣਾ ਪੂਰਨ ਸਮਰਥਨ ਇਸ ਧਰਨੇ ਦੇ ਵਿੱਚ ਦਿੱਤਾ ਹੈ ਤੇ ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਦਸ ਤਰੀਕ ਧਰਨੇ ਵਾਲੇ ਦਿਨ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਜਿਹੜੀ ਹੈ ਉਹ ਵੱਧ ਚੜ੍ਹ ਕੇ ਹਿੱਸਾ ਲਏਗੀ ਤੇ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਇਹ ਕਰੇਗੀ। ਮੈਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦੀ ਹਾਂ ਹਰਪਾਲ ਸਿੰਘ ਭੰਗੂ ਜੀ ਦਾ ਤੇ ਇਹਨਾਂ ਦੀ ਸੁਸਾਇਟੀ ਤੇ ਸਮੂਹ ਅਹੁਦੇਦਾਰਾਂ ਦਾ। ਧੰਨਵਾਦ, ਜੈ ਹਿੰਦ।